ਦੋਸਤੋ, ਇਹ ਹੈ ਜੀ ਮੇਰੇ ਕੋਲ liquidrubber elephant company ਦਾ। ਸੋ ਇਸ ਨੂੰ ਮੈਂ Amazon ਤੋਂ ਮੰਗਵਾਇਆ ਸੀਗਾ। ਸੋ ਮੇਰੇ ਜਿਹੜੇ ਛੱਤ ਦੇ ਉੱਪਰ ਕਾਫੀ ਜ਼ਿਆਦਾ ਕਰੈਕਸ ਬਣ ਗਏ ਸੀਗੇ, ਸੋ ਜਿਨ੍ਹਾਂ ਦੇ ਰਾਹੀਂ ਬਾਰਿਸ਼ ਦੇ ਦਿਨਾਂ ਦੇ ਵਿੱਚ ਜਿਹੜਾ ਪਾਣੀ ਟਪਕਣ ਲੱਗ ਪੈਂਦਾ ਸੀਗਾ। ਸੋ ਸਲਾਬ ਦੇ ਕਾਰਨ ਜਿਹੜਾ ਵਾ ਉਸ ਨੂੰ ਮੈਂ ਜਿਹੜਾ ਵਾ ਡਾਕਟਰ ਫਿਕਸਰ ਨੂੰ ਯੂਜ਼ ਕੀਤਾ, ਪਰ ਉਹ ਕੋਈ ਵੀ ਚੀਜ਼ ਕਾਮਯਾਬ ਨਹੀਂ ਹੋਈ। ਸੋ ਫਿਰ ਮੈਂ ਐਡ ਦੇਖੀ, ਸੋ ਮੈਨੂੰ ਇਹ ਬੈਸਟ ਲੱਗਿਆ। ਇਸ ਦੇ ਮੈਂ ਰਿਵਿਊ YouTube 'ਤੇ ਦੇਖੇ ਆ, ਤਾਂ ਸੋ ਇਸ ਦਾ ਮੈਂ ਖੁਦ ਇੱਕ ਰਿਵਿਊ ਤਿਆਰ ਕਰ ਰਿਹਾ ਵਾਂ। ਸੋ ਇਸ ਨੂੰ ਮੈਂ ਆਪਣੇ ਛੱਤ ਦੇ ਉੱਪਰ ਅਪਲਾਈ ਕਰਾਂਗਾ ਤੇ ਤੁਹਾਨੂੰ ਦੱਸਾਂਗਾ ਕਿ ਇਸ ਦਾ ਬੈਨੀਫਿਟ ਹੈ ਜਾਂ ਨਹੀਂ। ਸੋ ਪ੍ਰੋਪਰ ਤਰੀਕੇ ਦੇ ਨਾਲ ਇਸ ਨੂੰ ਮੈਂ ਅਪਲਾਈ ਕਰਨ ਤੋਂ ਬਾਅਦ ਜਿਹੜਾ ਇਸ ਦੀ ਟੈਸਟਿੰਗ ਕਰੂੰਗਾ। ਬਰਸਾਤ ਹੋਣ ਤੋਂ ਬਾਅਦ ਮੈਂ ਛੱਤ ਨੂੰ ਚੈੱਕ ਕਰੂੰਗਾ, ਫਿਰ ਮੈਂ ਵੀਡੀਓ ਨੂੰ ਕੰਪਲੀਟ ਕਰਕੇ YouTube ਦੇ ਉੱਪਰ ਪਬਲਿਸ਼ ਕਰਾਂਗਾ ਤੇ ਤੁਹਾਨੂੰ ਇਸ ਦਾ ਰਿਜ਼ਲਟ ਦੱਸਾਂਗਾ। ਸੋ ਅਗਰ ਤੁਹਾਡੇ ਵੀ ਛੱਤ ਦੇ ਉੱਪਰ ਕਰੈਕ ਆ ਜਾਂ ਫਿਰ ਕਿਸੇ ਹੋਰ ਜਗ੍ਹਾ ਤੋਂ ਜਿਹੜੀ ਪਾਣੀ ਦੀ ਜੋ ਸੀਲਿੰਗ ਹੁੰਦੀ ਆ, ਸੋ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ।
ਦੋਸਤੋ, ਹੁਣ ਆਪਾਂ ਆ ਗਏ ਹਾਂ ਸਿੱਧਾ ਛੱਤ ਦੇ ਉੱਪਰ, ਜਿੱਥੇ ਤੁਹਾਨੂੰ ਇਹ ਵੱਡੇ ਵੱਡੇ ਕਰੈਕਸ ਜਿਹੜੇ ਆ ਨਜ਼ਰ ਆ ਰਹੇ ਹਨ। ਸੋ ਇਹਨਾਂ ਕਰੈਕਸ ਨੂੰ ਆਪਾਂ ਫਿਲ ਕਰਨ ਵਾਸਤੇ ਇਸ liquidrubber ਨੂੰ ਆਨਲਾਈਨ Amazon ਤੋਂ ਮੰਗਵਾਇਆ ਵਾ। ਸੋ ਦੇਖ ਸਕਦੇ ਹੋ ਕਿ ਇਹ ਮੇਰੇ ਲੈਂਟਰ ਦੇ ਉੱਪਰ ਇੱਕ ਜੁਆਇੰਟ ਵਾ। ਸੋ ਲੈਂਟਰ ਦੇ ਉੱਪਰ ਟਾਈਲ ਲੱਗੀ ਹੈ, ਟਾਈਲ ਦੇ ਵਿੱਚ ਵੀ ਇੱਕ ਜੁਆਇੰਟ ਪੈ ਗਿਆ ਵਾ। ਸੋ ਇਸ ਜੁਆਇੰਟ ਦੇ ਵਿੱਚੋਂ ਅਕਸਰ ਜਦੋਂ ਬਰਸਾਤ ਦੇ ਦਿਨਾਂ ਦੇ ਵਿੱਚ ਜ਼ਿਆਦਾ ਬਾਰਿਸ਼ ਹੁੰਦੀ ਆ ਤਾਂ ਪਾਣੀ ਜਿਹੜਾ ਵਾ ਨੀਚੇ ਲੈਂਟਰ 'ਚ ਤਿਲਕਣ ਲੱਗ ਪੈਂਦਾ ਵਾ। ਸੋ ਜਿਹੜੇ ਇਹ ਲੈਂਟਰ 'ਚ ਕਰੈਕਸ ਆਏ ਆ, ਸੋ ਉਹਨਾਂ ਨੂੰ ਭਰਨ ਵਾਸਤੇ ਇਸ liquidrubber ਦਾ ਆਪਾਂ ਉਪਯੋਗ ਕਰਾਂਗੇ। ਸੋ ਇਹ ਮੇਰੇ ਕੋਲ ਦੋ ਬਾਕਸ ਆ। ਸੋ ਇਸ ਦੇ ਨਾਲ ਆ ਜੀ ਇੱਕ ਆਪਾਂ ਨੂੰ ਸਿੰਥੈਟਿਕ ਪੇਪਰ ਮਿਲਿਆ ਵਾ, ਜਿਸ ਨੂੰ ਮੈਂ ਅਲੱਗ-ਅਲੱਗ ਸ਼ੇਪ ਦੇ ਵਿੱਚ ਕੱਟ ਲਿਆ ਵਾ। ਸੋ ਇਸ ਤੋਂ ਇਲਾਵਾ ਇਸ ਦੇ ਨਾਲ ਜਿਹੜਾ ਵਾ ਇੱਕ ਬ੍ਰਸ਼ ਆਇਆ ਵਾ, ਜਿਸ ਦੀ ਮਦਦ ਨਾਲ ਆਪਾਂ ਜਿਹੜਾ ਵਾ ਇਸ liquidrubber ਨੂੰ ਇਸ ਕਰੈਕਸ ਦੇ ਉੱਪਰ ਅਪਲਾਈ ਕਰਾਂਗੇ। ਲਓ ਜੀ, ਇਹ ਛੋਟਾ ਜਿਹਾ ਬ੍ਰਸ਼ ਵਾ ਜਿਸ ਨਾਲ ਆਪਾਂ ਇਸ ਨੂੰ ਆਸਾਨੀ ਨਾਲ ਲਗਾ ਸਕਦੇ ਹਾਂ। ਕਰਨਾ ਕੀ ਹੈ ਜੀ, ਸਾਰਿਆਂ ਤੋਂ ਪਹਿਲਾਂ ਤਾਰਾਂ ਵਾਲੇ ਬ੍ਰਸ਼ ਦੇ ਨਾਲ ਇਸ ਕਰੈਕਸ ਦੇ ਵਿੱਚੋਂ ਚੰਗੀ ਤਰ੍ਹਾਂ ਮਿੱਟੀ ਦੀ ਸਫਾਈ ਕਰਨੀ ਆ। ਇਸ ਤੋਂ ਬਾਅਦ ਬ੍ਰਸ਼ ਨੂੰ ਆਪਾਂ liquidrubber ਇਸ 'ਤੇ ਅਪਲਾਈ ਕਰਨਾ ਸਟਾਰਟ ਕਰ ਦੇਣਾ ਵਾ। ਤੁਸੀਂ ਦੇਖ ਸਕਦੇ ਹੋ ਕਿ ਇਹ ਬੜੀ ਆਸਾਨੀ ਦੇ ਨਾਲ ਜਿਹੜਾ ਵਾ ਆਪਾਂ ਅਪਲਾਈ ਕਰ ਸਕਦੇ ਹਾਂ। ਸੋ ਬ੍ਰਸ਼ ਨੂੰ ਚੰਗੀ ਤਰ੍ਹਾਂ ਇਸ ਦੇ ਵਿੱਚ ਡਿਪ ਕਰਕੇ ਭਰ ਭਰ ਕੇ ਆਪਾਂ ਜਿਹੜਾ ਵਾ ਇਸ ਕਰੈਕਸ ਦੇ ਵਿੱਚ ਫਿਲ ਕਰਨਾ ਵਾ। ਕਿਸੇ ਤਰ੍ਹਾਂ ਦਾ ਕੋਈ ਸੰਕੋਚ ਨਹੀਂ ਕਰਨਾ ਕਿ ਸਾਡਾ ਜਿਹੜਾ liquidrubber ਘੱਟ ਨਾ ਜਾਵੇ। ਸੋ ਚੰਗੀ ਤਰ੍ਹਾਂ ਨਾਲ ਜਿਹੜਾ ਬ੍ਰਸ਼ ਆ ਪੂਰੀ ਤਰ੍ਹਾਂ ਲਬੇੜ ਲਬੇੜ ਕੇ ਇਸ ਦੇ ਕਰੈਕਸ ਦੇ ਵਿੱਚ ਫਿਲ ਕਰਨਾ, ਤਾਂ ਜੋ ਜਿਹੜਾ ਵਾ liquidrubber ਦਾ ਇਹ ਮਟੀਰੀਅਲ ਅੰਦਰ ਤੱਕ ਚੱਲ ਜਾਵੇ। ਉਸ ਤੋਂ ਬਾਅਦ ਕੀ ਕਰਨਾ ਜੀ, ਪਹਿਲੀ ਲੇਅਰ ਲਾਉਣ ਤੋਂ ਬਾਅਦ ਜਿਹੜਾ ਪੇਪਰ ਆਪਾਂ ਨੂੰ ਮਿਲਿਆ ਹੋਇਆ ਵਾ, ਉਸ ਪੇਪਰ ਨੂੰ ਇਸ ਗਿੱਲੇ ਗਿੱਲੇ liquidrubber ਦੇ ਉੱਪਰ ਅਪਲਾਈ ਕਰ ਦੇਣਾ ਵਾ। ਧਿਆਨ ਰੱਖਿਓ, ਜਿੰਨੇ ਸਾਈਜ਼ ਤੇ ਤੁਸੀਂ liquidrubber ਲਗਾਉਣਾ, ਪੇਪਰ ਦੀ ਕਟਿੰਗ ਉਨੀ ਹੀ ਕਰਨੀ ਆ। ਸੋ ਜ਼ਿਆਦਾ ਕਟਿੰਗ ਕਰੋਗੇ ਤਾਂ ਪੇਪਰ ਤੁਹਾਡਾ ਪੂਰੀ ਤਰ੍ਹਾਂ ਨਾਲ ਜਿਹੜਾ ਵਾ ਉਸ ਜਗ੍ਹਾ ਤੋਂ ਬਾਹਰ ਨਿਕਲ ਜਾਊਗਾ। ਸੋ ਇਸ ਨੂੰ ਚੰਗੀ ਤਰ੍ਹਾਂ ਲਗਾਉਣ ਤੋਂ ਬਾਅਦ ਫਿਰ ਇੱਕ ਜਿਹੜਾ ਵਾ liquidrubber ਦਾ ਲੇਪ ਇਸ ਦੇ ਉੱਪਰ ਕਰ ਦੇਣਾ ਵਾ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਨਾਲ ਜਿਹੜਾ ਵਾ ਕਵਰਿੰਗ ਕਰ ਦੇਣਾ ਵਾ ਇਸ liquidrubber ਦੇ ਨਾਲ, ਤਾਂ ਜੋ ਇਸ ਦੇ ਉੱਪਰ ਇੱਕ ਹੋਰ ਜਿਹੜੀ ਇਸ ਦੀ ਲੇਅਰ ਬਣ ਜਾਵੇ।
ਸੋ ਇਹ ਕੰਟੀਨਿਊ ਨਾਲ ਹੀ ਕਰਨਾ ਵਾ, ਇਹ ਨਹੀਂ ਕਿ ਪਹਿਲਾਂ liquidrubber ਦੀ ਪਹਿਲੀ ਲੇਅਰ ਸੁੱਕ ਜਾਵੇ ਤੇ ਉਸ ਤੋਂ ਬਾਅਦ ਦੂਸਰੀ ਲੇਅਰ ਅਪਲਾਈ ਕਰਨ ਦੇ ਵਿੱਚ ਤੁਸੀਂ ਗੈਪ ਪਾ ਦਿਓ। ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ। ਪਹਿਲੀ ਲੇਅਰ ਲਗਾਉਣ ਤੋਂ ਬਾਅਦ ਤੁਸੀਂ ਪੇਪਰ ਲਗਾ ਕੇ ਨਾਲ ਦੀ ਨਾਲ ਹੀ ਇਸ ਦੇ ਉੱਪਰ ਦੂਸਰੀ ਲੇਅਰ ਅਪਲਾਈ ਕਰ ਦੇਣੀ ਆ। ਸੋ ਉਸ ਤੋਂ ਬਾਅਦ ਜਿਹੜੀਆਂ ਛੋਟੇ-ਮੋਟੇ ਕਰੈਕਸ ਆ, ਉਹਨਾਂ ਦੇ ਉੱਪਰ ਮੈਂ ਇਸ ਪੇਪਰ ਨੂੰ ਨਹੀਂ ਲਗਾਇਆ। ਕੰਟੀਨਿਊ ਤੁਸੀਂ ਇਸ ਤਰ੍ਹਾਂ ਜਿਹੜਾ ਵਾ ਆਪਣੇ ਛੋਟੇ-ਮੋਟੇ ਕਰੈਕਸ ਜਿਹੜੇ ਆ ਇਸ ਦੇ ਨਾਲ ਫਿਲ ਕਰ ਦੇਣੇ ਆ। ਸੋ ਮੈਂ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰਦੇ ਹੋਏ ਸ਼ਾਰਟ ਦੇ ਵਿੱਚ ਤੁਹਾਨੂੰ ਮੈਂ ਦਿਖਾ ਰਿਹਾ ਵਾਂ ਵੀਡੀਓ। ਸੋ ਥੋੜ੍ਹਾ ਜਿਹਾ ਫਾਸਟ ਟਰੈਕ 'ਤੇ ਵੀਡੀਓ ਚੱਲ ਰਹੀ ਆ। ਸੋ ਅਗਰ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਵੀਰ ਨੂੰ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਪੂਰਾ ਦੇਖੋ, ਤਾਂ ਜੋ ਤੁਸੀਂ ਇਸ ਨੂੰ ਆਪਣੇ ਘਰ ਦੇ ਵਿੱਚ ਕਿਤੇ ਵੀ ਵਰਤੋਂ 'ਚ ਲਿਆ ਸਕਦੇ ਹੋ। ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆ ਰਿਹਾ ਵਾਂ। ਸੋ ਦੇਖ ਸਕਦੇ ਹੋ ਕਿ ਇਹ ਜਿਹੜਾ ਵਾ ਆਪਾਂ ਨੂੰ ਪੇਪਰ ਨਾਲ ਮਿਲਿਆ ਵਾ, ਇਸ ਦੇ ਉੱਪਰ ਮੈਂ ਕਿਸ ਤਰ੍ਹਾਂ ਦੁਬਾਰਾ ਜਿਹੜੀ ਆ ਪਰਤ ਲਗਾ ਰਿਹਾ ਵਾਂ। ਸੋ ਜਿਸ ਜਗ੍ਹਾ 'ਤੇ ਮੈਨੂੰ ਜ਼ਰੂਰਤ ਲੱਗਦੀ ਸੀ ਕਿ ਇੱਥੋਂ ਜਿਹੜੇ ਕਰੈਕਸ ਆ ਜ਼ਿਆਦਾ ਵੱਡੇ ਆ, ਉਹਨਾਂ ਦੇ ਉੱਪਰ ਮੈਂ ਜਿਹੜਾ ਪੇਪਰ ਨੂੰ ਅਪਲਾਈ ਕੀਤਾ ਅਤੇ ਜਿਹੜੇ ਬਾਕੀ ਸਾਰੇ ਸੀਗੇ ਛੋਟੇ-ਮੋਟੇ ਕਰੈਕਸ, ਉਹਨਾਂ ਦੇ ਉੱਪਰ ਜਿਹੜਾ ਮੈਂ ਇਹ ਪੇਪਰ ਅਪਲਾਈ ਨਹੀਂ ਕੀਤਾ। ਸੋ ਪੇਪਰ ਲਾਉਣ ਦਾ ਤਰੀਕਾ ਵੀ ਬੜਾ ਆਸਾਨ ਆ, ਦੇਖ ਸਕਦੇ ਹੋ। ਸੋ ਤੁਸੀਂ ਗਲਵਜ਼ ਜ਼ਰੂਰ ਪਾਇਓ। ਇੱਕ ਜਿਹੜੀ ਗੱਲ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ ਵਾਂ। ਸੋ ਇਹ ਜਿਹੜਾ liquidrubber ਆ, ਜਿੱਥੇ ਲੱਗ ਜਾਂਦਾ ਵਾ ਜਲਦੀ ਨਹੀਂ ਉਤਰਦਾ ਅਤੇ ਨਾ ਹੀ ਇਹ ਪਾਣੀ ਦੇ ਨਾਲ ਉਤਰਦਾ ਵਾ। ਸੋ ਇਸ ਨੂੰ ਜਿਹੜਾ ਵਾ ਸੁੱਕਣ ਤੋਂ ਬਾਅਦ ਜਿਹੜਾ ਰਿਮੂਵ ਕੀਤਾ ਜਾਂਦਾ। ਸੋ ਹੱਥਾਂ ਦੀ ਸੇਫਟੀ ਦੇ ਲਈ ਬੈਸਟ ਆ ਕਿ ਤੁਸੀਂ ਆਪਣੇ ਹੱਥਾਂ ਦੇ ਉੱਪਰ ਜਿਹੜੇ ਆ ਡਾਕਟਰ ਵਾਲੇ ਗਲਵਜ਼ ਜਿਹੜੇ ਉਸ ਨੂੰ ਯੂਜ਼ ਕਰ ਸਕਦੇ ਹੋ।
ਸੋ ਦੋਸਤੋ, ਹੁਣ ਆਪਾਂ ਇਸ ਨੂੰ ਬਹੁਤ ਵਧੀਆ ਤਰੀਕੇ ਨਾਲ ਅਪਲਾਈ ਕਰ ਦਿੱਤਾ, ਤੁਸੀਂ ਦੇਖ ਸਕਦੇ ਹੋ। ਸੋ ਇਹ ਆਪਣੇ ਪੂਰੀ ਛੱਤ ਦੇ ਉੱਪਰ ਜਿਹੜਾ ਵਾ ਬਲੈਕ ਬਲੈਕ ਨਜ਼ਰ ਆ ਰਿਹਾ ਵਾ। ਇਹ ਆਪਾਂ liquidrubber ਦੀ ਜਿਹੜੀ ਆ ਸੀਲਿੰਗ ਜਿਹੜੀ ਆ ਉਹਨੂੰ ਪ੍ਰੋਪਰ ਤਰੀਕੇ ਨਾਲ ਕਰ ਦਿੱਤੀ ਆ। ਸੋ ਹੁਣ ਆਪਾਂ ਇਸ ਨੂੰ ਸੁੱਕਣ ਦੇਣਾ ਵਾ। ਤਕਰੀਬਨ 24 ਘੰਟਿਆਂ ਦੇ ਵਿੱਚ ਪੂਰੀ ਤਰ੍ਹਾਂ ਸੁੱਕ ਕੇ ਜਿਹੜਾ ਵਾ ਠੋਸ ਪਦਾਰਥ ਬਣ ਜਾਂਦਾ ਵਾ। ਸੋ ਉਸ ਤੋਂ ਬਾਅਦ ਆਪਾਂ ਬਰਸਾਤ ਦੀ ਵੇਟ ਕਰਾਂਗੇ। ਜਦੋਂ ਬਰਸਾਤ ਆਊਗੀ, ਬਰਸਾਤ ਤੋਂ ਬਾਅਦ ਆਪਾਂ ਚੈੱਕ ਕਰਾਂਗੇ ਕਿ ਇਹ ਜਿਹੜਾ ਆਪਣਾ ਫਾਰਮੂਲਾ ਵਾ ਕਾਮਯਾਬ ਹੋਇਆ ਜਾਂ ਨਹੀਂ। ਇਸ 'ਤੇ ਫਿਲਿੰਗ ਕੀਤੀ ਨੂੰ ਅੱਜ ਆਪਣੇ 24 ਘੰਟੇ ਪੂਰੇ ਹੋ ਗਏ ਨੇ। ਸੋ ਤੁਹਾਨੂੰ ਮੈਂ ਦਿਖਾਉਣਾ ਵਾ ਸੁੱਕਣ ਤੋਂ ਬਾਅਦ ਇਸ ਦੀ ਜਿਹੜੀ ਪਕੜ ਆ ਉਹ ਕਿੰਨੀ ਕੁ ਜ਼ਿਆਦਾ ਮਜ਼ਬੂਤ ਹੋ ਜਾਂਦੀ ਆ। ਤੁਸੀਂ ਦੇਖ ਸਕਦੇ ਹੋ, ਜਿੱਥੇ ਤਾਂ ਆਪਾਂ ਇਹ ਵਾਲਾ ਪੇਪਰ ਲਗਾ ਕੇ ਸੀਲਿੰਗ ਕੀਤੀ ਆ, ਉੱਥੇ ਤਾਂ ਇੱਕਦਮ ਬਹੁਤ ਵਧੀਆ ਜਿਹੜੀ ਆ ਇਸ ਦੀ ਜਿਹੜੀ ਪੇਸਟਿੰਗ ਹੋਈ ਆ। ਦੇਖ ਸਕਦੇ ਹੋ, ਬਿਲਕੁਲ ਵੀ ਇਹ ਨਹੁੰ ਨਾਲ ਵੀ ਉਖੜ ਨਹੀਂ ਰਹੀ। ਸੋ ਇੱਕਦਮ ਜ਼ਬਰਦਸਤ ਇਸ ਨੇ ਜਿਹੜੀ ਆ ਕਰੈਕਸ ਨੂੰ ਬੰਦ ਕਰ ਦਿੱਤਾ। ਸੋ ਇਸ ਤੋਂ ਇਲਾਵਾ ਜਿਸ ਜਗ੍ਹਾ 'ਤੇ ਆਪਾਂ ਇਹ ਟੇਪ ਨਹੀਂ ਲਗਾਈ, ਉੱਥੇ ਦੇਖ ਸਕਦੇ ਹੋ ਕਰੈਕਸ ਤਾਂ ਫਿਲ ਹੋ ਗਏ ਆ, ਬਟ ਕਰੈਕਸ ਦੇ ਜਿਹੜਾ ਅੰਦਰ ਵਾਲਾ ਉਹ ਗੈਪ ਆ ਉਹ ਬਿਲਕੁਲ ਨਜ਼ਰ ਆ ਰਿਹਾ ਵਾ। ਸੋ ਮੋਸਟ ਆ ਜੀ ਇੰਪੋਰਟੈਂਟ ਇਹ ਵਾਲੀ ਲਗਾ ਕੇ ਹੀ ਜਿਹੜਾ ਤੁਸੀਂ ਇਸ ਨੂੰ ਫਿਲ ਕਰੋ। ਸੋ ਆਪਣੇ ਕੋਲ ਇੱਕ ਬਾਕਸ ਹੋਰ ਪਿਆ ਵਾ। ਸੋ ਇਸ ਨੂੰ ਆਪਾਂ ਵੀ ਹੁਣ ਜਿਹੜੀ ਜਿਹੜੀ ਜਗ੍ਹਾ ਬਚ ਗਈ ਆ ਕਰੈਕਸ ਦੀ, ਇੱਥੇ ਆਪਾਂ ਡਬਲ ਕੋਟ ਕਰਾਂਗੇ, ਇਸ ਦੇ ਨਾਲ ਹੋਰ ਜ਼ਿਆਦਾ ਮਜ਼ਬੂਤੀ ਆ ਜਾਊਗੀ। ਸੋ ਸੁੱਕ ਗਿਆ ਜੀ ਇੱਕਦਮ ਬਹੁਤ ਵਧੀਆ, ਦੇਖੋ ਬਿਲਕੁਲ ਨਹੀਂ ਹੱਥ 'ਤੇ ਲੱਗ ਰਿਹਾ। 24 ਘੰਟੇ ਹੋ ਚੁੱਕੇ ਆ।
ਸੋ ਹੁਣ ਆਪਾਂ ਵੇਟ ਕਰਦੇ ਹਾਂ ਜੀ ਬਾਰਿਸ਼ ਦੀ। ਜਦੋਂ ਬਾਰਿਸ਼ ਆਊਗੀ, ਉਸ ਤੋਂ ਬਾਅਦ ਦੇਖਾਂਗੇ ਇਸ ਦਾ ਕੀ ਰਿਜ਼ਲਟ ਆ। ਬਰਸਾਤ ਆ ਗਈ ਆ ਜੀ, ਬਰਸਾਤ ਆਪਣੇ ਪੂਰੇ ਜੋਬਨ ਤੇ ਆ। ਸਾਉਣ ਦੇ ਮਹੀਨੇ ਦੀ ਬਰਸਾਤ, ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ੋਰ ਸ਼ੋਰ ਦੇ ਨਾਲ ਜਿਹੜੀ ਆ ਬਾਰਿਸ਼ ਹੋ ਰਹੀ ਆ ਤੇ ਪਾਣੀ ਗਲੀਆਂ ਨਾਲੀਆਂ ਦੇ ਵਿੱਚ ਬਹੁਤ ਜ਼ਿਆਦਾ ਖੜ੍ਹ ਚੁੱਕਿਆ ਵਾ। ਇਸੇ ਬਰਸਾਤ ਦਾ ਮੈਂ ਇੰਤਜ਼ਾਰ ਕਰ ਰਿਹਾ ਸੀਗਾ ਆਪਣਾ ਜਿਹੜਾ ਰਿਜ਼ਲਟ ਚੈੱਕ ਕਰਨ ਦੇ ਲਈ। ਤੁਸੀਂ ਦੇਖ ਸਕਦੇ ਹੋ ਲੈਂਟਰ ਦੇ ਨੀਚੇ ਦਾ ਇਹ ਕਰੈਕਸ ਜਿਹੜਾ ਨੀਚੋਂ ਵੀ ਨਜ਼ਰ ਆ ਰਿਹਾ, ਉੱਪਰੋਂ ਵੀ ਤੁਹਾਨੂੰ ਮੈਂ ਦਿਖਾਇਆ ਸੀਗਾ ਜਿਸ ਤੇ ਆਪਾਂ ਫਿਲਿੰਗ ਕੀਤੀ ਸੀ। ਇੱਕਦਮ ਨੀਟ ਐਂਡ ਕਲੀਨ ਆ, ਸੁੱਕਾ ਵਾ, ਕਿਤੇ ਵੀ ਇੱਕ ਪਾਣੀ ਦੀ ਬੂੰਦ ਨਹੀਂ ਤਿਪਕ ਰਹੀ। ਸੋ ਆਪਣਾ ਜਿਹੜਾ ਫਾਰਮੂਲਾ ਸੀ liquidrubber ਵਾਲਾ ਬਿਲਕੁਲ ਸਕਸੈਸਫੁਲ ਹੋਇਆ, ਬਹੁਤ ਹੀ ਵਧੀਆ। ਸੋ ਵੀਡੀਓ ਵਧੀਆ ਲੱਗੀ, ਫੋਲੋ ਕਰੋ। Thanks for watching this video.